ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਮੌਸਮ ਹੋ ਗਿਆ ਮਿੱਤਰੋ ਚੇਂਜ, ਦੇਖੋ ਧੁੰਦ ਹੋ ਗਈ, 2 ਦਿਨ ਦੀ ਹੁਣ ਪੈਂਦੀ ਆ। ਲਓ ਜੀ, ਪਲਾਉ ਕਰੋ ਚੈੱਕ, ਮੂੰਹ ਨਿਕਲਣ ਲੱਗ ਗਏ ਇਹਦੇ। ਆਹ ਦੇਖੋ, ਤਿੱਖਾ ਹੋਣ ਲੱਗ ਗਿਆ। ਤਿੰਨਾਂ ਵਾਲਾ ਇਹ। ਚਾਰ ਵਾਲਾ ਲੈ ਗਿਆ ਲਾਡੀ ਬਾਈ 50-75 ਮਗਰ ਪਾ ਕੇ, ਉਹ ਚੱਲਦਾ ਕੌਲਗੜ੍ਹ ਆਪਣੇ ਮਿੱਤਰ ਕੋਲ। ਜੀ ਚੱਲਦਾ ਮਿੱਤਰੋ ਸਪਰੇਅ ਦਾ ਕੰਮ ਕੱਖਾਂ ਵਾਲੀ ਦਾ, ਗ੍ਰਾਮੋਫੋਨ ਕਰਦੇ ਆ ਆਲੂਆਂ ਤੇ। ਆਹ ਲਓ ਜੀ, ਕਰੋ ਚੈੱਕ ਇਹਨਾਂ ਤੇ 4 ਕਿੱਲਿਆਂ ਤੇ। ਆਹ ਸਾਈਡਾਂ ਸੂਡਾਂ ਦਾ ਨਿਕਲਿਆ ਹੀ ਆ, ਵਿਚਾਲੇ ਵੀ ਨਿਕਲੇ, ਥੋੜੇ ਨਿਕਲੇ ਨੇ ਜਾਣੀ। ਤੇ ਅੱਜ ਲੱਗੇ ਨੇ ਕਰਨ, ਚੱਲਦੇ ਨੇ ਤਿੰਨੇ ਜਾਣੇ ਮੁਲਾਜ਼ਮ, ਆਹ ਲੱਗੇ ਹੋਏ ਨੇ ਸਿਰੇ ਤੇ। ਇਹ ਲਾਇਆ ਵਾ ਮਿੱਤਰੋ ਸੀਡ, ਨਵਾਂ ਸੀਡ। ਮੌਸਮ ਤੁਹਾਡੇ ਸਾਹਮਣੇ ਆ, ਦੇਖ ਲਓ, ਚੇਂਜ ਹੋ ਗਿਆ। ਸਿਆਲ ਦੇ ਦਿਨ ਪਤਾ ਲੱਗਣ ਲੱਗ ਗਿਆ ਵੀ ਹੁਣ ਠੰਡ ਪੈਣੀ ਸਟਾਰਟ ਹੋ ਗਈ। ਆਲੂਆਂ ਨੂੰ ਚੱਲਦਾ ਪਾਣੀ ਤੇ ਚੱਲੀ ਜਾਂਦਾ ਕੰਮ ਕਾਰ। 2 ਵੱਜ ਗਏ ਤੇ ਮੌਸਮ ਤੁਹਾਡੇ ਸਾਹਮਣੇ ਆ, ਧੁੰਦੇ ਧੁੰਦ। ਦੋ ਬੰਦੇ ਲਾ ਰਹੇ ਨੇ, ਲਲਨ ਬਾਈ ਤੇ ਮੁਕੇਸ਼ ਬਾਈ। ਮੁਕੇਸ਼ ਆ ਲੱਗਿਆ ਹੋਇਆ। ਦੋ ਖਾਲਾਂ ਨੂੰ ਛੱਡਿਆ ਵਾ ਪਾਣੀ ਇਹਨਾਂ ਨੇ। ਰਹਿਣ ਦੇ ਹੁਣ, ਹੁਣ ਰਹਿਣ ਦੇ, ਰਹਿਣ ਦੇ, ਗਿੱਲਾ। ਲਲਨ, ਰਹਿਣ ਦੇ, ਕੋਈ ਨਾ, ਗਿੱਲਾ ਏ, ਕੋਈ ਫਾਇਦਾ ਨਹੀਂ। ਇਹਨਾਂ ਤੇ ਸਪਰੇਅ ਕਰਤੀ?
नहीं किया है।
ਕੱਖਾਂ ਵਾਲੀ?
जो किया है ना, उधर उधर करा दिया, इधर नहीं करी।
ਇਹ ਰਹਿੰਦੀ ਹੈ ਕੱਖਾਂ ਵਾਲੀ ਸਪਰੇਅ ਕਰਨ ਤੋਂ ਆ 2 ਕਿੱਲਿਆਂ ਤੇ, 3 ਕਿੱਲੇ ਆ ਰਹਿੰਦੇ ਨੇ ਭਰਨ ਤੋਂ।
ਸਿਰੇ ਜਾਂਦਾ, ਸਿਰੇ ਪਾਣੀ। ਮਿੱਤਰੋ, ਆਲੂਆਂ ਦਾ ਕੰਮ ਨਿਬੜ ਗਿਆ ਤੇ ਮਸ਼ੀਨ ਦੀ ਚੱਲਦੀ ਆ ਸਫਾਈ। ਆ ਦੇਖੋ, ਧੋ ਧਵਈਆ ਚੱਲਦਾ। ਕਰਦੇ ਆ ਧੋ ਕੇ ਲਾਉਣੇ ਆ ਇਹਨੂੰ ਟਿਕਾਣੇ ਗ੍ਰੈਮੀ ਨੂੰ। ਓਕੇ ਆ ਰਿਪੋਰਟ। ਆਲੂਆਂ ਦਾ ਕੰਮ ਅੱਜ ਲਾਸਟ, ਨਵਾਂ ਬੀ ਲਾ ਕੇ ਵਿਹਲੇ ਹੋ ਗਏ ਤੇ ਹੁਣ ਸ਼ਾਮਾਂ ਨੂੰ ਮੈਂ ਮਾਰਤਾ ਪਾਣੀ ਇਹਦੇ ਤੇ, ਸਾਫ਼ ਕਰਕੇ ਖੜਾਉਣੇ ਆ ਟਿਕਾਣੇ। ਹਾਂਜੀ, ਪਹੁੰਚ ਗਏ ਜੀ ਆਪਾਂ ਸਹੌਲੀ ਤੇ ਸਹੌਲੀ ਲੈ ਕੇ ਆਏ ਆਪਾਂ ਰੇਹ। ਰੇਹ ਪਾਉਣਾ ਤੇ 2 ਦਿਨ ਰਹਿ ਕੇ ਉਰੇ ਕੰਮ ਚੱਲਣਾ ਹੁਣ। ਰੇਹ ਰੱਖਦੇ ਆ ਅੰਦਰ ਤੇ ਦੋ ਜਾਣੇ ਰਹਿਣਗੇ ਉਰੇ। ਸਮਾਨ ਸਮੂਨ ਲਿਆਂਦਾ ਲੱਦ ਕੇ ਤੇ ਸਟਾਰਟਰ ਸਟੂਟਰ ਜੋ ਵੀ ਕੁਛ। ਤੇ ਬਾਕੀ ਕਰੋ ਚੈੱਕ, ਇਹਨੂੰ ਹਲੇ ਸਪਰੇਅ ਵੀ ਨਹੀਂ ਕੀਤੀ ਪਲਾਟ ਨੂੰ, ਦੋਹਾਂ ਨੂੰ, ਲੰਬਿਆਂ ਨੂੰ। ਤੇ ਇਦਾਂ ਦਾ ਖੜਾ ਆਲੂ ਉਰੇ। ਮੌਸਮ ਤਾਂ ਆਪਣੇ ਪਿੰਡ ਵਾਲੇ ਨਾਲ ਦਾ ਹੀ ਆ ਤੇ ਹੁਣ ਮਾੜੀ ਜੀ ਧੁੱਪ ਜੀ ਨਿਕਲੀ ਆ, ਮਾੜੀ ਜੀ ਨਾ ਮਾਤਰ ਜੀ ਆ। ਦੇਖੋ ਸੂਰਜ ਹਲੇ। ਗੁਆਂਢੀਆਂ ਦੀ ਕਣਕ ਵੀ ਨਿਕਲ ਆਈ, ਸੁਪਰ ਸੀਡਰ ਨਾਲ ਬੀਜੀ ਤੀ ਤੇ ਹਲੇ ਬਰੋਬਰ ਜਿਹੀ ਆ, ਕੱਲ ਕੁੱਲ ਨੂੰ ਖੇਤ ਭਰੂਗਾ। ਜੀ ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਆਪਾਂ ਪਹੁੰਚੇ ਹਾਂ ਸਹੌਲੀ ਤੇ ਕਰੋ ਚੈੱਕ ਆਲੂ ਜਿਨ੍ਹਾਂ ਤੇ ਸਪਰੇਅ ਕਰੀ ਤੀ ਤੇ ਅੱਜ ਪਾਉਣਾ ਇਹਨਾਂ ਨੂੰ ਦੂਸਰਾ ਯੂਰੀਆ। ਯੂਰੀਆ ਪਾ ਕੇ ਲਾਉਣਾ ਪਾਣੀ। ਤੇ ਬੇਲ ਇਦਾਂ ਦੀ ਆ ਮਿੱਤਰੋ, ਬੇਲਾਂ ਇਸ ਵਾਰ ਗਰਮੀ ਦੇ ਕਾਰਨ ਥੋੜ੍ਹੀਆਂ ਸਿੱਧੀਆਂ ਸਿੱਧੀਆਂ ਜਿਹੀਆਂ ਵਧੀ ਜਾਂਦੀਆਂ ਨੇ ਤੇ ਠੀਕ ਹੈ ਵੈਸੇ ਪਹਿਲੇ ਸਾਲ ਆਲੂ ਲੱਗਿਆ, ਉਸ ਹਿਸਾਬ ਨਾਲ ਕੋਈ ਚੱਕਰ ਨਹੀਂ, ਓਕੇ ਆ ਰਿਪੋਰਟ। ਤੇ ਦਿਖਾਉਂਦੇ ਆ ਤੁਹਾਨੂੰ ਯੂਰੀਏ ਦੇ ਵਿੱਚ ਕੀ ਪਾ ਰਹੇ ਆ ਆਪਾਂ, ਉਹ ਵੀ ਦੱਸਾਂਗੇ। ਤੇ ਲਾਉਣਾ ਪਾਣੀ ਉਹ ਤੋਂ ਬਾਅਦ ਤੀਸਰਾ। ਯੂਰੀਆ ਲਿਆਂਦਾ ਦੇਖੋ। ਲਓ ਜੀ,
ਥੋੜਾ ਜਿਹਾ ਵੱਧ ਪਾ ਲਵੇ ਰੇ, ਥੋੜਾ ਜਿਹਾ ਸਿੱਟ ਲਵੇ।
ਆਹ ਪਾ ਰਹੇ ਹਾਂ ਆਪਾਂ ਯੂਰੀਏ ਦੇ ਵਿੱਚ ਮਿਲਾ ਕੇ।
ਸਾਢੇ ਤਿੰਨ ਥੈਲੇ ਸਿੱਟ ਲੈ।
ਤੁਹਾਡੇ ਸਾਹਮਣੇ ਆ ਯੂਰੀਏ 'ਚ ਮਿਲਾ ਕੇ।
ਜੇ ਵੱਧ ਪੈ ਜਾ ਫਿਰ।
ਇੱਕ ਥੈਲੇ 'ਚ ਦੋ ਥੈਲੀਆਂ, 10 ਕਿਲੋ, 5 ਕਿਲੋ ਦੀ ਪੈਕਿੰਗ ਆ ਇਹ। ਆਹ ਲਿਖਿਆ ਵਾ। ਇਹ ਹੈਗਾ ਪਾਊਡਰ। ਹੋਰ ਪਾ, ਚਾਰ ਖੋਲ ਪਹਿਲਾਂ ਲੈ ਲੈਣਾ।
ਰਲਾਉਣ ਲੱਗ ਗਏ, ਚੰਗੀ ਤਰ੍ਹਾਂ ਰਲਾ ਕੇ ਫਿਰ ਛਿੱਟਾ ਵੱਜੂਗਾ ਇਹਦਾ। ਟਾਈਮ ਆ ਜੀ ਦੂਸਰੇ ਰੇਹ ਦਾ, ਕਿਉਂਕਿ ਫਿਰ ਬੇਲਾਂ ਜ਼ਿਆਦੇ ਬੈਠ ਜਾਣੀਆਂ ਨੇ ਤੇ ਬਾਅਦ ਵਿੱਚ ਰੇਹ ਪਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਬੇਲਾਂ ਨੂੰ ਨੁਕਸਾਨ ਪਹੁੰਚਦਾ। ਜਦ ਜ਼ਿਆਦੇ ਥੱਲੇ ਗਿਰ ਜਾਂਦੀਆਂ ਨੇ, ਫਿਰ ਬੇਲਾਂ ਖਰਾਬ ਹੋਣ ਲੱਗ ਜਾਂਦੀਆਂ ਨੇ ਰੇਹ ਨਾਲ। ਇਸ ਕਰਕੇ ਟਾਈਮ ਨਾਲ ਰੇਹ ਪਾ ਕੇ ਤੇ ਪਾਣੀ ਲਾ ਦਈਏ। ਉਹ ਤੋਂ ਬਾਅਦ ਚੱਲੀ ਜਾਊ ਕੰਮ ਸਪਰੇਹਾਂ ਦਾ ਜਿਹੜਾ ਹੋਊਗਾ। ਤੇ ਰੇਹ ਵਾਲਾ ਕੰਮ ਆਪਣਾ, ਆਪਾਂ ਦੋਏ ਰੇਹਾਂ ਸੋਚਿਆ ਵੀ ਦੇਖਦੇ ਹਾਂ ਵੀ ਦੋ ਰੇਹ ਲਾ ਕੇ ਕੰਮ ਆਪਾਂ ਸਮਾਪਤ ਕਰ ਦਈਏ ਆਲੂ ਦਾ। ਇੱਕ ਪਹਿਲਾਂ ਲਾਤਾ, ਦੂਸਰਾ ਅੱਜ ਲਾਉਣ ਆਏ ਆ। ਤੇ ਤੁਹਾਨੂੰ ਫਸਲ 'ਚ ਮਿਲਾ ਦਈਏ ਗੇੜਾ। ਆ ਤੁਹਾਡੇ ਸਾਹਮਣੇ ਹੈ ਫਸਲ। ਪਹਿਲਾਂ ਗਰਮੀ ਜ਼ਿਆਦੇ ਹੋਣ ਕਰਕੇ ਟਾਂਗਾਂ ਜਿਹੀਆਂ ਚੜ੍ਹ ਗਈਆਂ ਤੀ, ਪਰ ਪ੍ਰੋਬਲਮ ਕੋਈ ਨਹੀਂ ਹੈ, ਓਕੇ ਆ ਰਿਪੋਰਟ ਊਂ ਤਾਂ। ਤੇ ਹੁਣ ਆਲੂ ਲੱਗਿਆ ਪਹਿਲੀ ਵਾਰ, ਗੁੱਲੀ ਡੰਡਾ ਨਿਕਲ ਰਿਹਾ ਮਿੱਤਰੋ। ਹੁਣ ਬੇਲਾਂ ਵੀ ਬੈਠ ਗਈਆਂ, ਹੁਣ ਇਹ ਤੰਗੇ ਕਰੂਗਾ ਜਾਣੀ। ਚਲੋ ਦੇਖਦੇ ਹਾਂ ਕੀ ਬਣਦਾ, ਜਾਂ ਤਾਂ ਫਿਰ ਕੋਈ ਸਪਰੇਅ ਜੇ ਜ਼ਿਆਦੇ ਹੋ ਗਿਆ ਤਾਂ ਮਾਰਾਂਗੇ, ਨਹੀਂ ਤਾਂ ਦੇਖਦੇ ਹਾਂ, ਜੇ ਸਰ ਗਿਆ ਤਾਂ ਸਾਰਾਂਗੇ, ਜਿੱਦਾਂ ਵੀ ਹੋਇਆ ਦੇਖਾਂਗੇ। ਆਹ ਲਓ। ਇਹਨਾਂ ਨੂੰ ਆਪਾਂ ਤਾਕਤ ਵਾਲੀ ਸਪਰੇਅ ਕਰੀ ਹੋਈ ਆ ਤੇ ਆਪਣੇ ਇੱਥੇ ਰਹਿੰਦੇ ਨੇ 10-12 ਕਿੱਲੇ ਜਿਨ੍ਹਾਂ ਨੂੰ ਨਹੀਂ ਕਰੀ। ਹਰੇ ਭਾਈ ਜੀ ਖੇਤ ਲੱਗ ਗਿਆ ਹਰੇ ਬਾਈ ਮਾਰਨ ਕਣਕ ਵਾਲਾ, ਸੁਪਰ ਸੀਡਰ ਦੀ ਬਿਜਾਈ ਵਾਲਾ। ਆਹ ਦੇਖੋ, ਆਪਾਂ ਤੁਹਾਨੂੰ ਇਹੀ ਚੈੱਕ ਕਰਾਉਣ ਆਏ ਆ। ਇਸ ਕਰਕੇ ਆਪਾਂ ਸਾਰੇ ਖੇਤਾਂ 'ਚ ਗੇੜਾ ਮਾਰਨਾ। ਸਾਰਾ ਮਾਲ ਆਪਾਂ ਨੇ ਇਹਦੇ 'ਚ ਵੀ ਵਿੱਚ ਨੱਪਿਆ ਪਰਾਲੀ। ਆਪਾਂ ਕਿਸੇ ਵੀ ਖੇਤ ਨੂੰ ਅੱਗ ਨਹੀਂ ਲਾਈ ਤੇ ਕਿਸੇ ਵੀ ਖੇਤ ਦੀ ਗੱਠ ਨਹੀਂ ਬਣਾਈ। ਤੇ ਸਾਰਾ ਮਾਲ ਜਿੰਨਾ ਜੀਰੀ ਦਾ ਫੂਸ ਫੋਕਟ ਪਦਾਰਥ ਸਾਰਾ ਵਿੱਚ ਤੁਹਾਡੇ ਸਾਹਮਣੇ ਆ। ਕਣਕ ਜੰਮੇ ਆਈ ਸੁਪਰ ਸੀਡਰ ਦੀ ਬਿਜਾਈ ਇੱਕ ਵਾਰੀ ਤਵੀਆਂ ਮਾਰ ਕੇ, ਤੇ ਗੁੱਲੀ ਡੰਡਾ ਬਹੁਤ ਜੰਮ ਰਿਹਾ ਕਣਕ ਦੇ ਵਿੱਚ ਵੀ।
ਚਲੋ, ਤੇ ਬਾਕੀ ਦੇਖੋ, ਆਹਾ ਇਹ ਖੇਤ ਆਪਣਾ ਗਿੱਲਾ ਤੀ, ਇਹ ਲੇਟ ਬੀਜਿਆ ਤੇ ਇਹਦੀ ਬਿਜਾਈ ਆ, ਇੰਨਾ ਗਿੱਲਾ ਤੀ ਇਹ। ਪਹਿਲਾਂ ਇਹ ਲਾਣੇਦਾਰ ਕਹਿੰਦਾ ਤੀ ਵੀ ਇਹਨੂੰ ਇੱਕ ਵਾਰ ਵਾਹ ਲਓ ਰੂਟਾਵੇਟਰ ਨਾਲ ਤੇ ਆਪਾਂ ਨੇ ਸੁਪਰ ਸੀਡਰ ਨਾਲ। ਤੇ ਆਪਾਂ ਨੇ ਕੀ ਕੀਤਾ, ਇਹਦਾ ਸੁਪਰ ਸੀਡਰ ਨੂੰ ਵਾਹੁਣ ਤੋਂ ਵਾਹਿਆ ਦੋ ਵਾਰ ਆ ਇਹ। 6 ਤੇ ਕਣਕ ਬੀਜਦੇ ਆ ਆਪਾਂ, 3 ਤੇ ਕਰਕੇ ਦੋ ਵਾਰ ਬੀਜਤੀ। ਆਹ ਲਓ। ਤੇ ਨਿਕਲ ਆਈ, ਕੱਲ੍ਹ ਨੂੰ ਜਾਂ ਅਗਲੇ ਦਿਨ ਅੱਖਾਂ ਨੂੰ ਲੱਗਣ ਲੱਗ ਜੂ। ਤੇ ਕਿਤੇ ਕਿਤੇ ਖੜੀ ਆ ਨਿਕਲੀ, ਜੰਮਿਆ ਆਈ। ਓਕੇ ਰਿਪੋਰਟ ਇਹ ਵੀ। 2 ਦਿਨ ਤੱਕ ਖੇਤ ਹਰੇਵਾਈ ਲੱਗ ਜੂ ਮਾਰਨਾ। ਦੇਖੋ ਜਿਵੇਂ ਹੁਣ ਆਹ ਭਲਾ ਗੇੜਾ, ਇਹ ਗੱਚਲ ਜਿਹਾ ਤੀ, ਗੱਚਲ ਜਿਹਾ, ਬਹੁਤ ਜ਼ਿਆਦਾ ਗਿੱਲਾ ਖੇਤ ਤੀਗਾ। ਇਹ 'ਚ ਹੈਰੋਂ ਵੀ ਨਹੀਂ ਤੀ ਮਾਰੀ, ਸਿੱਧੀ ਤੱਪੜ ਦੀ ਬਿਜਾਈ ਆਪਾਂ ਨੇ ਦੋ ਵਾਰ ਸੁਪਰ ਸੀਡਰ ਫੇਰਤਾ ਇਹਦੇ 'ਚੋਂ ਬਸ। ਤੇ ਇੱਧਰ ਤਾਂ ਦੇਖ ਲਓ ਸਾਰਾ ਓਕੇ ਆ ਰਿਪੋਰਟ, ਘੈਂਟ ਜੰਮੀ ਆ ਕਣਕ ਪੂਰੀ। ਕਣਕ ਦੇ ਵਿੱਚ ਤਵੀਆਂ ਵਾਲੇ ਜਿੰਦੇ ਨਾਲ ਵੱਟਾਂ ਪਾਉਣ ਦਾ ਇੱਕ ਫਾਇਦਾ ਵੀ ਆ ਤੇ ਨੁਕਸਾਨ ਵੀ ਆ। ਨੁਕਸਾਨ ਇਹ ਆ ਵੀ ਵੱਟ ਬੈਠ ਜਾਂਦੀ ਆ, ਤੇ ਫਾਇਦਾ ਇਹ ਆ ਵੀ ਇਹਦੇ ਵਿੱਚ ਕਣਕ ਰੂਟਾਵੇਟਰ ਵਾਂਗ ਓਕਣੇ ਨਿਕਲ ਆਉਂਦੀ ਆ। ਜਿਹੜਾ ਦੂਆ ਹੁੰਦਾ ਉਹਦੇ 'ਚ ਨਹੀਂ ਨਿਕਲਦੀ ਹੈਗੀ, ਉਹਦੇ 'ਚ ਵੱਟ ਲੈਦਾ ਹੀ ਝਾਕੀ ਜਾਂਦੀ ਆ। ਹੁਣ ਇਹਦੇ ਵਿੱਚ ਦੇਖੋ ਦਾਣੇ ਜੰਮੇ ਹੋਏ ਨੇ ਤੇ ਉੱਦਾਂ ਹੀ ਨਿਕਲ ਆਉਂਦੀ ਆ। ਦੇਖੋ ਆਹ ਸਾਰੇ ਬੱਖੀ ਤੇ, ਕੀ ਕਹਿਣਾ, ਕਿਤੇ ਨਾ ਨਿਕਲੇ ਨਹੀਂ, ਤਕਰੀਬਨ ਸਾਰੀਆਂ ਵੱਟਾਂ ਫੁੱਲ ਭਰੀਆਂ ਖੜੀਆਂ ਨੇ ਕਣਕ ਨਾਲ। ਸਾਰੀ ਕਣਕ ਬਹੁਤ ਵਧੀਆ ਜੰਮੀ ਆ ਤੇ ਓਕੇ ਆ ਰਿਪੋਰਟ, ਕਿਤੇ ਵੀ ਤੌੜ ਨਹੀਂ ਹੈਗਾ ਵੀ ਨਹੀਂ ਨਿਕਲੀ। ਜਿਵੇਂ ਆਹ ਏ, ਆਹ ਵੀ ਨਿਕਲ ਰਹੀ ਆ ਮਿੱਤਰੋ। ਆਹ ਦੇਖੋ, ਥੋੜ੍ਹੀ ਜਿਹੀ ਲੇਟ ਜਿੱਥੇ ਫੂਸ ਫਾਸ ਵਾਲੀ ਆ, ਨਿਕਲ ਰਹੀ ਆ, ਬਾਕੀ ਰਲ ਜੂਗੀ 2 ਦਿਨ ਤੱਕ ਸਾਰੀ। ਆਹ ਦੇਖੋ। ਆਹ ਦੇਖੋ ਹੁਣ ਵੱਟ ਐਨ ਪੂਰੀ ਭਰੀ ਖੜੀ ਹੈ ਨਾ। ਲਓ ਜੀ, ਇਹ ਪਲਾਟ ਰਹਿੰਦਾ ਆਪਣਾ ਸਪਰੇਅ ਤੋਂ। ਇਹਨੂੰ ਵੀ ਇੱਕ ਅੱਧੇ ਦਿਨ ਚ ਕਰਾਂਗੇ, ਨਰਮ ਆ ਹਲੇ।
ਦਿਖਾਉਂਦੇ ਆਪਾਂ ਤੁਹਾਨੂੰ ਰਹਿਣਾ ਵੀ ਕਿੱਦਾਂ ਦੀ ਫਸਲ ਖੜੀ ਆ। ਉਹ ਜੀ ਲਾਗੇ ਰੇਹ ਪਾਉਣ ਲੱਲਣ ਬਾਈ। ਜੀ ਦੂਸਰਾ ਘਾਣਾ ਤਿਆਰ ਕਰਨ ਲੱਗ ਗਏ, ਦੋ ਥੈਲੇ ਪਾਤੇ ਤੇ ਉਹ ਤੋਂ ਬਾਅਦ ਦੁਬਾਰੇ ਫੇਰ ਮਿਲਾ ਲਿਆ ਥੈਲਾ। ਆਪਾਂ ਨੇ ਦੋਏ ਖੋਲਤੇ ਸੀ ਤੇ ਚਾਰੇ ਖੋਲਤੀਆਂ ਥੈਲੀਆਂ। ਹੁਣ ਲਾਲਣ ਬਾਈ ਨੇ ਹੱਥ ਮਾਰ ਲੈਣਾ, ਮਾਰ ਕੇ ਫਿਰ ਘੇਰ ਦੇਣਗੇ, ਛੱਟਾ ਹੀ ਮਾਰਦੇ ਆ। ਇਹ ਵੀ ਚੀਜ਼ ਜਿਹੜੀ ਬਣਾਉਂਦੀ ਆ ਕੰਪਨੀ, ਦਾਣੇਦਾਰ ਆਉਣੀ ਚਾਹੀਦੀ ਆ।
ਰੇਹ ਵਾਂਗੂ।
ਰੇਹ ਵਾਂਗ ਤੇ ਪਾਉਣੀ ਵੀ ਸੌਖੀ। ਹੁਣ ਅੱਜ ਥੋੜੀ ਮੋਟੀ ਹਵਾ ਵੀ ਚੱਲਦੀ ਆ ਤੇ ਉੜਦੀ ਵੀ ਹੈਗੀ ਆ। ਜੇ ਕਿਤੇ ਦਾਣੇਦਾਰ ਹੋਵੇ ਤਾਂ ਨਾਲ ਹੀ ਗਿਰ ਜਵੇ। ਜੇ ਕੋਈ ਕੰਪਨੀ ਵਾਲਾ ਦੇਖਦਾ ਤਾਂ ਜ਼ਰੂਰ ਵਿਚਾਰ ਕਰਿਓ ਇਸ ਗੱਲ ਤੇ। ਮੋਟਰ ਚਲਾ ਲਈ ਜੀ ਹੁਣ, ਰੇਹ ਪਾਤਾ ਪਰਲੇ ਪਲਾਟ 'ਚ 5.5 ਕਿੱਲਿਆਂ 'ਚ ਤੇ ਇੱਕ ਮੋਟਰ ਚਲਾ ਲਈ। ਆਹ ਦੇਖੋ, ਲਾ ਕੇ ਆਲੂਆਂ ਨੂੰ ਪਾਣੀ ਲਾਉਣ। ਤੇ ਆਪਾਂ ਚੱਲਦੇ ਆਂ ਪਿੰਡ ਨੂੰ, ਸ਼ਾਮ ਦੀ ਰੋਟੀ ਫਿਰ ਆਊਗੀ। 3:30 ਹੋ ਗਏ ਤੇ ਹੁਣ ਚੱਲੇ ਆਂ ਪਿੰਡ ਨੂੰ। ਇੱਕ ਮੋਟਰ ਚੱਲਦੀ ਆ ਹਲੇ ਅੱਜ। ਲਓ ਜੀ ਮਿੱਤਰੋ, ਕਰੋ ਚੈੱਕ ਪਲਾਟ, ਆਲੂ ਕੀ ਕਹਿੰਦਾ, ਕਿੱਦਾਂ ਖੜਾ। ਕੱਖਾਂ ਵਾਲੀ ਸਪਰੇਅ ਹੋ ਗਈ ਤੇ ਦੋ ਲੱਗ ਗਏ ਪਾਣੀ। ਲਓ ਜੀ, ਬੜਾ ਘੈਂਟ ਜੰਮ ਆਉਂਦਾ ਇਹ ਮਸ਼ੀਨ ਨਾਲ, ਪੂਰਾ ਆਨੰਦ ਆ ਜਾਂਦਾ। ਦੇਖੋ, ਬਿਜਾਈ ਕਰਨ ਦਾ ਨਜ਼ਾਰਾ ਪੂਰਾ। ਜਦ ਨਿਕਲਦਾ ਖੇਤ ਭਰਦਾ, ਬੜਾ ਸੋਹਣਾ ਲੱਗਦਾ। ਜਾਂਦੀਆਂ ਨੇ ਲਾਈਨਾਂ ਇੱਕ ਸਾਰ। ਲਓ ਜੀ ਮਿੱਤਰੋ, ਕਰੋ ਚੈੱਕ। ਕੱਲ੍ਹ ਇਹ ਤੇ ਸਪਰੇਅ ਕਰੀ ਆ ਆਪਾਂ ਤੇ ਅੱਜ ਦੇਖੋ ਆਲੂ ਕਿੰਨਾ ਬਾਹਰ ਆ ਗਿਆ। ਕੱਲ੍ਹ ਐਨ ਧਰਤੀ ਦੇ ਬਰੋਬਰ ਜੇ ਸੀਗਾ, ਅੱਜ ਐਨ ਵੱਟਾਂ ਭਰੀਆਂ ਪਈਆਂ ਨੇ। 12 ਘੰਟੇ ਮੰਨ ਲਓ, ਕੱਲ੍ਹ ਸਵੇਰੇ 12, 24 ਘੰਟੇ ਲਾ ਲਓ, ਚਲੋ 24 ਘੰਟਿਆਂ ਦੇ ਵਿੱਚ ਖੇਤ ਸਾਰਾ ਭਰ ਗਿਆ, ਪੂਰਾ ਘੈਂਟ ਜੰਮ ਹੈ, ਬਹੁਤ ਵਧੀਆ। ਇੱਕ ਸਾਰ ਆਲੂ ਜੰਮਿਆ ਸਾਰੇ ਦਾ ਸਾਰਾ। ਲਓ ਜੀ, ਗੁਰਦੁਆਰਾ ਸਾਹਿਬ ਕਰਕੇ, ਸਾਹਮਣੇ ਗੁਰਦੁਆਰਾ ਸਾਹਿਬ ਆ ਉੱਧਰ, ਉਹਦੇ ਕਰਕੇ ਲਾਈਟਿੰਗ ਲਾਈ ਵੀ ਆ ਉਰੇ ਬਾਜ਼ਾਰ ਦੇ ਵਿੱਚ।